ਦੋਸਤੋ, Megh Raj Ralla ਅੱਜ ਆਇਆ ਹੋਇਆ ਹੈ ਪ੍ਰੀਤ ਨਗਰ। ਪ੍ਰੀਤ ਨਗਰ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਵਸਾਇਆ ਸੀ। ਇਹ ਨਗਰ ਹੈ ਜਿਹੜਾ ਅੰਮ੍ਰਿਤਸਰ ਤੋਂ ਵੀ ਵੀਹ ਕਿਲੋਮੀਟਰ ਹੈ ਤੇ ਲਾਹੌਰ ਤੋਂ ਵੀ ਵੀਹ ਕਿਲੋਮੀਟਰ ਹੈ। ਤੇ ਬਾਦਸ਼ਾਹ ਜਹਾਂਗੀਰ, ਸ਼ਹਿਨਸ਼ਾਹ ਜਹਾਂਗੀਰ ਜਦੋਂ ਕਹਿੰਦੇ ਇਸ ਰਸਤਿਓਂ ਕਿਤੇ ਜੰਮੂ ਕਸ਼ਮੀਰ ਨੂੰ ਜਾਇਆ ਕਰਦਾ ਸੀ ਤਾਂ ਉਹ ਇਸ ਜਗ੍ਹਾ ਦੇ ਉੱਤੇ ਆਰਾਮ ਕਰਿਆ ਕਰਦਾ ਸੀ। ਇਹ ਉਹਦੀ ਆਰਾਮਗਾਹ ਹੈਗੀ ਹੈ। ਇਹ ਆਰਾਮਗਾਹ ਜਹਾਂਗੀਰ ਬਾਦਸ਼ਾਹ ਦੀ ਬਣੀ ਹੋਈ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ ਹੋਰਾਂ ਨੇ ਇੱਥੇ ਦੋ ਸੌ ਕਿੱਲਾ ਜ਼ਮੀਨ ਲੈ ਕੇ ਆਬਾਦ ਕੀਤਾ ਸੀ ਇਸ ਨੂੰ। ਇੱਥੇ ਸੱਤ ਅੱਠ ਕੋਠੀਆਂ ਬਣਾਈਆਂ। ਸਭ ਤੋਂ ਪਹਿਲਾਂ ਨਾਨਕ ਸਿੰਘ ਨਾਵਲਕਾਰ ਵਰਗੇ ਵੀ ਇੱਥੇ ਹੀ ਉਹਨਾਂ ਦਾ ਅੰਤਮ ਸੰਸਕਾਰ ਹੋਇਆ, ਇੱਥੇ ਰਹਿੰਦੇ ਸੀ ਸਾਰੇ ਇਹ ਲੇਖਕ, ਕਲਾਕਾਰ। ਤਾਂ ਇਹ ਜਿਹੜੀ ਬਿਲਡਿੰਗ ਹੈ ਅਸੀਂ ਵੇਖਦੇ ਹਾਂ, ਆਓ ਦੇਖੀਏ ਇਹਦਾ ਆਰਾਮਗਾਹ ਕਿਹੋ ਜਿਹੀ ਹੈ ਇਹ ਬਾਦਸ਼ਾਹ ਜਹਾਂਗੀਰ ਦੀ। ਆਜੋ ਇੱਥੇ ਆਜੋ, ਰਸਤਾ ਸਾਫ਼ ਹੈ ਜੀ। ਤਾਂ ਅੱਜ ਇਹ ਉਦਾਸ ਹੈ, ਵੀਰਾਨ ਹੈ, ਉੱਜੜ ਚੁੱਕਿਆ ਸਭ ਕੁਝ। ਇਹਦੀ ਹਾਲਤ ਹੈ ਦੇਖੋ, ਨਾਨਕਸ਼ਾਹੀ ਇੱਟ ਹੈ ਜਿਹੜੀ ਛੋਟੀ ਇੱਟ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਨਾਲ ਬਣੀ ਹੋਈ ਬਿਲਡਿੰਗ ਹੈ ਇਹ। ਬਹੁਤ ਹੀ ਸ਼ਾਨਦਾਰ ਆਰਾਮਗਾਹ ਜਿਹੜੀ ਹੈਗੀ ਹੈਗੀ ਬਾਦਸ਼ਾਹ ਜਹਾਂਗੀਰ ਦੀ। ਉੱਪਰ ਤੋਂ ਲੈ ਕੇ ਦਿਖਾ ਦਿਓ ਜੀ ਇਹ ਸਾਰਾ ਕੱਲਾ ਕੱਲਾ ਜਿਹੜਾ ਬਾਹਰੀ ਦ੍ਰਿਸ਼ ਹੈ ਇਹਦਾ, ਬਾਹਰੀ ਦ੍ਰਿਸ਼। ਤੇ ਆ ਫਿਰ ਜਿਹੜਾ ਹੈਗਾ ਦੇਖੋ, ਅੱਜ ਸ਼ਾਇਦ ਇਹ ਜੋ ਦੁਖਾਂਤ ਹੈ, ਮੈਨੂੰ ਲੱਗਦਾ ਸਾਡਾ ਪੰਜਾਬ ਦਾ, ਸ਼ੀਸ਼ੀਆਂ ਤੇ ਟੀਕੇ ਤੇ ਕੈਪਸੂਲ, ਸ਼ਾਇਦ ਇਹ ਪਤਾ ਨਹੀਂ ਕਾਹਦੀਆਂ ਸ਼ੀਸ਼ੀਆਂ ਪਈਆਂ, ਮੈਂ ਤਾਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ। ਪਰ ਇਹ ਜਿਹੜਾ ਹੈਗਾ ਸ਼ਾਹੀ ਜਿਹੜਾ ਦਰਵਾਜ਼ਾ ਹੈ ਸ਼ਹਿਨਸ਼ਾਹ ਜਹਾਂਗੀਰ ਦਾ, ਇਹ ਉਹਦੀ ਰਿਹਾਇਸ਼। ਤੇ ਅੱਜ ਇੱਥੇ ਅਸੀਂ ਕੀ ਵੇਖਦੇ ਆ? ਆਹ ਦੇਖੋ ਕਿੰਨੀ ਸ਼ਾਨਦਾਰ ਇਹ ਬਿਲਡਿੰਗ ਹੈ ਚਾਰ ਚਫੇਰੋਂ। ਦੇਖੋ ਉੱਤੇ ਚੁਬਾਰੇ ਜਿਨ੍ਹਾਂ ਨੂੰ ਮੈਂ ਤਾਂ ਕਹਿ ਸਕਦਾ। ਹਾਂਜੀ, ਹਾਂ, ਕ੍ਰੋਸ, ਇੰਨੀ ਹਵਾਦਾਰ ਬਿਲਡਿੰਗ ਹੈ ਇਹ, ਚਾਰੇ ਪਾਸਿਓਂ ਹਵਾ ਦਾ ਜਿਹੜਾ ਬੜਾ ਸ਼ਾਨਦਾਰ ਪ੍ਰਬੰਧ ਹੈ।
ਕ੍ਰਾਸ ਵੈਂਟੀਲੇਸ਼ਨ।
ਤੇ ਹਾਂਜੀ,
ਪੈਰਲਲ। ਪੈਰਲਲ ਦੇਖੋ ਬਾਰੀਆਂ।
ਬਾਰੀਆਂ ਰੱਖੀਆਂ ਹੋਈਆਂ ਚਾਰੇ ਪਾਸੇ, ਇਧਰੋਂ ਵੀ ਇਧਰੋਂ ਵੀ। ਤੇ ਪਰ ਇੱਥੇ ਕਿਸੇ ਆ ਜ਼ਿਮੀਂਦਾਰ ਪਰਿਵਾਰ ਹੈ ਜਿਹਦੀ ਇਹ ਹੁਣ ਇੱਥੇ ਪਰਲੇ ਪਾਸੇ ਜ਼ਮੀਨ ਹੈ, ਪਾਥੀਆਂ ਦਾ ਢੇਰ ਲਾ ਰੱਖਿਆ ਹੈ ਇਸ ਬਿਲਡਿੰਗ ਦੇ ਵਿੱਚ। ਜਿੱਥੇ ਕਿਤੇ ਅਹ, ਸ਼ਹਿਨਸ਼ਾਹ ਜਹਾਂਗੀਰ ਆਰਾਮ ਕਰਿਆ ਕਰਦਾ ਸੀ, ਉੱਥੇ ਅੱਜ ਪਾਥੀਆਂ ਇਹ ਰੱਖੀਆਂ ਹੋਈਆਂ ਪੱਥ ਕੇ। ਤਾਂ ਇਹਦੇ ਜਿਹੜੇ ਚਾਰ ਚੁਫੇਰੇ ਅਸੀਂ ਜੇ ਨਿਗਾਹ ਮਾਰੀਏ ਇਸ ਬਿਲਡਿੰਗ ਦੇ ਉੱਪਰੋਂ ਥੱਲਿਓਂ, ਦੇਖੋ ਕਿੰਨੀ ਚਾਰ ਚੁਫੇਰਿਓਂ ਠੰਡੀ ਹਵਾ ਆਉਂਦੀ ਹੈ। ਇੱਥੇ ਕਿਸੇ ਏਸੀ ਦੀ ਲੋੜ ਨਹੀਂ, ਕਿਸੇ ਕੂਲਰ ਦੀ ਲੋੜ ਨਹੀਂ, ਕਿਸੇ ਪੱਖੇ ਦੀ ਲੋੜ ਨਹੀਂ। ਅੱਜ ਅੱਤ ਦੀ ਗਰਮੀ ਹੈ, ਅਸੀਂ ਬਾਹਰੋਂ ਆਏ ਸੀ, ਪਸੀਨੋ ਪਸੀਨੇ ਹੋਏ ਸੀ, ਮੁੜਕੋ ਮੁੜਕੀ ਜਿਹਨੂੰ ਕਹਿੰਦੇ ਆ, ਪਰ ਇੱਥੇ ਆ ਕੇ ਬੜਾ ਠੰਡਾ ਮਹਿਸੂਸ ਹੋ ਰਿਹਾ। ਉਹ ਲਾਜ਼ਮੀ ਇੱਥੇ ਬੈਠਦਾ ਹੋਏਗਾ ਕੋਈ, ਉਹਦੇ ਬੈਠਣ ਦਾ ਇੰਤਜ਼ਾਮ ਹੋਏਗਾ ਕੋਈ। ਉਸ ਵੇਲੇ ਦੀਆਂ ਕੁਰਸੀਆਂ ਜਿਹੜੀਆਂ ਹੈਗੀਆਂ, ਉਹ ਕੁਰਸੀਆਂ ਇਹ ਇੱਥੇ ਹੁਣ ਆਹ ਦੇਖੋ ਮੈਡਮ, ਇੱਧਰ ਆ ਕੇ ਦਿਖਾਓ, ਬੜੇ ਕਮਾਲ ਦੇ, ਸ਼ਾਇਦ ਇੱਥੇ ਉਹਨਾਂ ਦੇ ਕੋਈ ਸਿਕਿਉਰਿਟੀ ਵਾਲੇ ਹਨਾ ਖੜਦੇ ਹੋਣਗੇ।
ਹਾਂ, ਕੁਛ ਅਹ ਜਿਹੜਾ ਹੈਗਾ ਇਹ ਛੋਟੇ ਛੋਟੇ ਕਮਰੇ ਨੇ ਜਿਹੜੇ ਅੰਦਰ ਇਹ ਹੈਗੇ ਨੇ।
ਛੋਟੇ ਕਮਰੇ ਬਣੇ।
ਏਰੀ ਪੂਰੀ ਤਰ੍ਹਾਂ ਇਧਰੋਂ ਵੀ, ਹਾਂ, ਪਰ ਇਹ ਹੁਣ ਖੁਰਦੀ ਜਾਂਦੀ ਹੈ ਬਿਲਡਿੰਗ। ਆ ਦੇਖੋ, ਸਾਰੀਆਂ ਇੱਟਾਂ ਇਹਦੀਆਂ ਖੁਰਦੀਆਂ ਜਾ ਰਹੀਆਂ ਨੇ। ਬਾਦਸ਼ਾਹ ਸ਼ਾਹ ਜਹਾਂਗੀਰ ਜਿਹੜੇ ਕਿ ਅਹ, ਜੋ ਪੰਜਵੇਂ ਗੁਰੂ ਅਰਜਨ ਦੇਵ ਜਿਹੜੇ ਸੀਗੇ, ਉਹਨਾਂ ਦੇ ਸਮੇਂ 'ਚ ਇਹ ਬਾਦਸ਼ਾਹ ਹੋਇਆ ਔਰ ਮੁਗਲ ਬਾਦਸ਼ਾਹਾਂ ਨਾਲ ਗੁਰੂਆਂ ਦਾ ਜੋ ਰਿਹਾ ਅਹ, ਮਤਲਬ ਵਿਚਾਰਧਾਰਕ ਮਤਭੇਦ ਵੀ ਰਹੇ, ਉਹ ਵੀ ਆਪਾਂ ਜਾਣਦੇ ਹਾਂ ਸਾਰੇ, ਤੇ ਕਿਵੇਂ ਕਿਹੜੇ ਕਿਹੜੇ ਮੁਗਲ ਬਾਦਸ਼ਾਹ ਨੇ ਕਿਹੜੇ ਕਿਹੜੇ ਗੁਰੂ ਦੇ ਨਾਲ ਕੀ ਕੀ ਵਿਤਕਰਾ ਕੀਤਾ ਹੈ, ਉਹ ਵੀ ਅਸੀਂ ਸਾਰਾ ਇਤਿਹਾਸ ਦੇ ਵਿੱਚ ਜਾਣਦੇ ਹਾਂ। ਪਰ ਇਹ ਬਿਲਡਿੰਗ ਹੈ ਇਹ ਵੀਰਾਨ ਹੈ, ਉਦਾਸ ਹੈ ਅੱਜ ਇਹ ਜਗ੍ਹਾ।
ਤਾਂ ਵੀਰਾਨ ਹੈ। ਢਹਿ ਢਹਿ।
ਢਹਿ ਢੇਰੀ ਹੋਣ ਜਾ ਰਹੀ ਹੈ ਬਿਲਡਿੰਗ। ਤਾਂ ਇਹਦੇ ਉੱਪਰ ਵੀ ਚੜ੍ਹਨ ਨੂੰ ਕਿਤੇ ਪੌੜੀਆਂ ਵੀ ਹੋਣਗੀਆਂ ਲਾਜ਼ਮੀ, ਤੇ ਇੱਧਰ ਹੋਣਗੀਆਂ ਸ਼ਾਇਦ, ਅਸੀਂ ਦੇਖਦੇ ਹਾਂ। ਪਰ ਇੱਥੇ ਇਸ ਪਾਸੇ ਤਾਂ ਪਾਥੀਆਂ ਦਾ ਢੇਰ ਹੈ ਜਿਹੜਾ ਉਹ ਲਾ ਰੱਖਿਆ ਹੈ, ਤੇ ਕੁੱਤੇ ਬੈਠੇ ਨੇ ਅੰਦਰ ਜੀ। ਹਾਂ, ਕਿਤੇ ਵੱਢ ਨਾ ਲੈਣ ਅਹ ਜਿੱਥੇ ਹਾਂ, ਇਹੋ ਜਿਹਾ ਬ- ਇੱਥੇ ਕੋਈ ਏਸੀ ਦੀ ਲੋੜ ਨਹੀਂ, ਕੋਈ ਪੱਖੇ ਦੀ ਲੋੜ ਨਹੀਂ ਜੀ।
ਦਿਲ ਕਰਦਾ ਹੈ।
ਬਿਲਕੁਲ ਚਾਰ ਚੁਫੇਰੇ ਉੱਤੋਂ ਕਮਾਲ ਦਾ ਜਿਹੜੀ ਹੈਗੀ ਉਹ ਆਰਕੀਟੈਕਚਰ ਹੈ, ਮੀਨਾਕਾਰੀ ਹੈ, ਛੋਟੀ ਇੱਟ ਦੀ ਬਣੀ ਹੋਈ ਹੈ ਸਾਰਾ ਕੁਝ। ਇਹ ਆਰਾਮਗਾਹ ਸੀ ਉਹਦੀ, ਜਾਣੀ ਰੈਸਟ ਹਾਊਸ ਕਹਿ ਲਓ, ਉਹਦੇ ਆਰਾਮ ਕਰਨ ਦੀ ਥਾਂ ਸੀ। ਉੱਪਰ ਜਾਣਾ ਖਤਰੇ ਤੋਂ ਖਾਲੀ ਹੈ, ਖਾਲੀ ਨਹੀਂ ਹੈ, ਕਿਉਂਕਿ
ਪੌੜੀਆਂ ਹੋ ਸਕਦਾ ਇੱਧਰ।
ਪੌੜੀਆਂ ਹੋ ਸਕਦਾ ਉਧਰ ਹੋਣ। ਤੇ ਉੱਪਰੋਂ ਦਿਖਾ ਦਿਓ, ਆ ਬਾਹਰੋਂ ਦਿਖਾ ਦਿਓ ਇੱਕ ਵਾਰੀ। ਇਹ ਪ੍ਰੀਤ ਨਗਰ ਦੇ ਵਿੱਚ Badshah Jahangir di aaramgah ਇਹਨੂੰ ਕਹਿੰਦੇ ਨੇ, ਇਹ ਆਰਾਮਗਾਹ ਹੈ। ਤਾਂ ਪ੍ਰੀਤ ਨਗਰ ਬੜਾ ਇਤਿਹਾਸਕ ਨਗਰ ਹੈ। ਬੇਸ਼ੱਕ ਇਹ ਵੱਡੇ ਸਾਹਿਤਕਾਰ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਵਸਾਇਆ ਸੀ।